ਤੇ ਆਏ ਸੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪਿਆਰੇ ਪਿਆਰੇ ਬੱਚਿਓ, ਅੱਜ ਚਿਲਡਰਨ ਡੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Say thank you. Thank you.
Welcome. ਹੋਰ ਬੱਚਿਓ, ਠੀਕ ਹੋ ਤੁਸੀਂ? ਬਾਬਾ ਜੀ ਮਿਹਰ ਕਰਨ ਤੁਹਾਡੇ ਤੇ, ਤੁਸੀਂ ਵੱਡੇ ਹੋ ਕੇ ਚੰਗੇ ਵਧੀਆ ਪੜ੍ਹ ਲਿਖ ਕੇ ਚੰਗੇ ਇਨਸਾਨ ਬਣੋ, ਤੁਹਾਡੇ ਸਾਰੇ ਸੁਪਨੇ ਪੂਰੇ ਹੋਣ। ਬਾਬਾ ਜੀ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ। ਔਰ thank you teacher ਸਾਹਿਬਾਨਾਂ ਦਾ, ਮੈਨੇਜਮੈਂਟ ਦਾ, ਜਿਹੜੇ ਤੁਸੀਂ ਹਰ ਸਾਲ ਇਹ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਇੱਥੇ ਆਉਂਦੇ ਹੋ, ਕਿਉਂਕਿ ਇੰਨੀ ਛੋਟੀ ਏਜ ਦੇ ਵਿੱਚ ਜਦੋਂ ਇਹ ਰੱਬ ਦੇ ਨਾਲ ਜੁੜੀਆਂ ਹੋਈਆਂ ਰੂਹਾਂ ਨੇ ਹਜੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਸੀਂ ਇਹਨਾਂ ਨੂੰ ਇੱਕ ਚੰਗਾ ਸਟਾਰਟਅਪ ਦੇ ਸਕੋ, ਕਿਉਂਕਿ ਇਹ ਕੋਰਾ ਕਾਗਜ਼ ਆ, ਜੋ ਆਪਾਂ ਇਹਨਾਂ ਤੇ ਹੁਣ ਲਿਖਾਂਗੇ ਉਹੀ ਲਾਈਫ ਦੇ ਵਿੱਚ ਅੱਗੇ ਜਾ ਕੇ ਇਹਨਾਂ ਨੂੰ ਬਹੁਤ ਵੱਡੇ ਲੈਵਲ ਤੇ ਮਦਦ ਮਿਲਣੀ ਆ। ਤੇ ਤੁਹਾਡੇ ਸਕੂਲ ਦਾ ਅਸੀਂ ਸ਼ੁਕਰੀਆ ਕਰਦੇ ਹਾਂ, ਕਿਉਂਕਿ ਤੁਸੀਂ ਬਹੁਤ ਚੰਗੇ ਤਰੀਕੇ ਨਾਲ ਇਹ ਸਾਰਾ ਕੁਝ ਕਰਾ ਰਹੇ ਹੋ, ਕਰ ਰਹੇ ਹੋ। ਤੇ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਹਮੇਸ਼ਾ ਤੁਹਾਨੂੰ ਹਿੰਮਤ ਬਖਸ਼ਣ, ਤੁਹਾਡੇ ਸਕੂਲ ਦੀ, ਇਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਤੇ ਆਉਣ ਵਾਲੇ ਭਵਿੱਖ 'ਚ ਤੁਸੀਂ ਹੋਰ ਚਾਰ ਚੰਨ ਲਾ ਸਕੋ। Thank you, thank you.
ਤੁਹਾਡੇ ਤੋਂ ਵੱਡਾ ਕੰਮ ਤਾਂ ਕੋਈ ਕਰ ਹੀ ਨਹੀਂ ਰਿਹਾ।
ਸਭ ਉਹਦੀ ਕਿਰਪਾ ਜੀ, ਕਰੇ ਕਰਾਵੇ ਆਪੇ ਆਪ।
ਅਸੀਂ ਵੀ ਇਹੀ ਸੋਚ ਕੇ ਆਉਂਦੇ ਜੀ, ਹਰ ਸਾਲ ਇੱਕ ਛੋਟਾ ਜਿਹਾ ਕਦਮ ਸਾਡੇ ਵੱਲੋਂ ਜਿੰਨਾ ਕੁ ਹੋ ਸਕਦਾ ਅਸੀਂ ਉਹ ਕਰ ਰਹੇ ਹਾਂ ਜੀ।
ਸ਼ੁਕਰੀਆ।
ਠੀਕ ਹੈ ਜੀ, ਬੱਚਿਆਂ ਨੂੰ ਲੈ ਕੇ ਆ ਰਹੇ ਹਾਂ ਛੋਟਾ
ਬੱਚਿਓ, ਆਪਾਂ ਹੁਣ ਵਾਹਿਗੁਰੂ ਜੀ ਦਾ ਨਾਮ ਲਈਏ। ਚਲੋ ਸਾਰੇ ਜਣਿਆਂ ਨੇ ਬੋਲਣਾ ਪਿੱਛੇ, ਹੈ ਨਾ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ।
ਇਹ ਫਾਦਰ ਸਾਹਿਬ।
ਹਾਂਜੀ, thank you ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। Thank you ਬੱਚਿਓ, ਤੁਸੀਂ ਇੱਥੇ ਸਾਨੂੰ ਅੱਜ ਸਨਮਾਨ ਦਿੱਤਾ, ਤੁਹਾਡੇ ਕਰਕੇ ਸਾਰਾ ਕੁਝ ਹੋ ਰਿਹਾ ਵਾ। ਤੁਹਾਡਾ thank you. ਤੁਸੀਂ welcome ਨਹੀਂ ਕਿਹਾ।
Thank you ਬੋਲੋ।
ਦੋਨੇ ਹੱਥ ਕਰਨੇ ਆ ਇਦਾਂ।
ਦੋਨੇ ਹੈ।
ਯੈਸ। ਕੋਈ ਨਾ, ਕੋਈ ਨਾ। ਰਿੰਗਸ ਨੇ ਵਿੱਚ ਨਾ, ਕਿੰਨੀਆਂ ਚੀਜ਼ਾਂ ਨੇ ਇਹਦੇ ਵਿੱਚ। ਰੇੜਾ ਕਿ ਵੀ ਹਲੇ ਹੋਰ ਲੈ ਲੈ ਕੋਈ। ਥੱਲੇ ਨਹੀਂ ਚੱਕਣੀ। ਕੋਈ ਨੋ ਪ੍ਰੋਬਲਮ।
हमारा टू हैंड्स बेटा।
ਕੋਈ ਗੱਲ
और जो टू हैंड्स करो।
ਨਾ, ਤੁਸੀਂ ਖਾ ਹੀ ਲਓ ਸਿੱਧੀ, ਇਦਾਂ ਹੀ ਖਾਓ। ਹਾਂ, ਹੱਥ ਖਰਾਬ ਨਾ ਕਰੋ।
जिन्होंने ले ली उन्होंने दोबारा नहीं लेनी।
ਓ ਲਓ ਸਰਦਾਰ ਜੀ, ਮਿਲ ਗਈ ਸਾਰਿਆਂ ਨੂੰ? ਮਿਲ ਗਈ ਅਰਨਬ?
आपने ली? आपको मिल गई? आपको
ਮਿਲ ਗਈ। ਸਾਰਿਆਂ ਨੂੰ ਮਿਲ ਗਈ। Thank you.
Thank you ਬੋਲੋ ਸਾਰੇ।
Welcome.
ਧੰਨਵਾਦ ਜੀ ਤੁਹਾਡਾ।
ਨਹੀਂ ਨਹੀਂ, thank you ਤੁਹਾਡਾ ਜੀ, ਸ਼ੁਕਰੀਆ ਤੁਸੀਂ ਇੱਥੇ ਆਏ ਹੋ, ਬੱਚਿਆਂ ਨੂੰ ਲੈ ਕੇ ਹਰ ਸਾਲ ਆਉਂਦੇ ਹੋ।
ਬਸ ਧਿਆਨ ਚ ਰੱਖਿਓ ਤੁਸੀਂ।
ਜ਼ਰੂਰ ਜੀ, ਜ਼ਰੂਰ, ਸਾਡੇ ਧਿਆਨ।
ਸਾਡੇ ਐਨੂਅਲ ਫੰਕਸ਼ਨ।
ਜ਼ਰੂਰ।
ਪਿਛਲੀ ਵਾਰੀ ਤੁਸੀਂ ਆਏ, ਬਹੁਤ ਵਧੀਆ ਲੱਗਿਆ ਜੀ।
ਕੋਈ ਗੱਲ ਨਹੀਂ, ਗੁਰੂ ਨੇ ਚਾਹਿਆ ਜੀ ਦੁਬਾਰਾ ਫੇਰ ਮਾਰਾਂਗੇ ਚੱਕਰ ਸੀ ਜੇ ਕਿਤੇ ਦੁਬਾਰਾ।
ਸਾਰਿਆਂ ਬਹੁਤ ਹਾਂਜੀ। ਵਾਹਿਗੁਰੂ ਦੀ ਕਿਰਪਾ ਦੇ ਨਾਲ ਚਲੋ ਆਪਣਾ ਵਧੀਆ ਸਕੂਲ ਗਰੋ ਕਰ ਰਿਹਾ।
ਐਫਰਟਸ ਨੇ ਜੀ ਤੁਹਾਡੇ, ਹਨਾ?
ਕਿੰਨੇ ਹੋ ਗਏ ਜੀ ਫੈਮਿਲੀ ਆਪਣੇ?
ਹੁਣ 1000 ਦੇ ਕਰੀਬ ਹੋ ਗਏ ਜੀ।
ਲਾਸਟ ਈਅਰ ਜਦੋਂ ਆਏ ਸੀ ਉਦੋਂ ਤੁਸੀਂ ਬੜੇ 700 ਸੀਗਾ।
700 ਸੀ, ਹਾਂਜੀ, ਵਧੀ ਜਾ ਰਿਹਾ ਜੀ ਬਸ।